ਕਿੰਨਾ ਹੀ ਟੱਡਾ ਸਤਿੰਦਰ ਵੀਰ ਸਿੰਘ ਕਲਾ ਪਿੰਡ ਹਰੂਵਾਲ ਪਿੰਡ ਜੀ ਕੀ ਗੱਲ ਹੋਈ ਆ ਅਗ ਲਗਨ ਦਾ ਕੀ ਕਰਨੀ ਤਾਰ ਲਾਈ ਸੀ ਤਾਰ ਨੂੰ ਸਪਰਕ ਜੀ ਹੋ ਗਈ ਬਸ ਉਹਦੇ ਤੋਂ ਲੱਗ ਗਈ ਜੀ ਕਿੰਨੂ ਲੱਗਿਆ ਕੇ ਬਿਜਲੀ ਵਾਲੀ ਤਾਰ ਸੀ ਟੋਕੇ ਵਾਲੀ ਮੋਟਰ ਤੱਕ ਤੇ ਉਹਦਾ ਸਪਰਕ ਜਿਆ ਹੋ ਗਿਆ ਤੇ ਉਹਦੇ ਤੋਂ ਲੱਗ ਗਈ ਕਿੰਨਾ ਕ ਨੁਕਸਾਨ ਹੋਇਆ ਨੁਕਸਾਨ ਕੋਈ ਹੋ ਗਿਆ ਜੇ ਕੋਈ ਲੱਖ ਸਵਾ ਲੱਖ ਦਾ ਹੋ ਗਿਆ ਜੇ ਸਮਾਨ ਬਹੁਤ ਹੀ ਅੰਦਰ ਪਿਆ ਸਾਰਾ ਸੜ ਕੇ ਸੁਆਹ ਹੋ ਗਿਆ ਹੈ ਤੈਨੂੰ ਕੀ ਪਤਾ ਲੱਗਾ ਵੀ ਅੱਗ ਲੱਗੀ ਮੈਂ ਬਸ ਪੱਠੇ ਪਾ ਕੇ ਡੰਗਰਾਂ ਨੂੰ ਅੰਦਰ ਬੰਦ ਕੇ ਤੇ ਆਪ ਪੱਠੇ ਵੱਟੇ ਚਲ ਗਿਆ ਹੋਰ ਤੇ ਬਸ ਉੱਥੇ ਬੈਠੇ ਬੈਠੇ ਨੇ ਮੈਂ ਵੇਖਿਆ ਵੀ ਅੱਗ ਲੱਗ ਗਈ ਹੈ ਤਾਂ ਬਸ ਜਨਾਚਰ ਨੂੰ ਮੈਂ ਆਇਆ ਹਾਂ ਜਨਾਚਰੋਂ ਤੇ ਆ ਬਸੋਂ ਬਾਹਰ ਹੋ ਗਈ ਗੱਲ ਸਭ ਕੋ ਬਤੀ ਬਤੀ ਬੰਦ ਹੋ ਗਈ ਸਭ ਕੋ ਬੰਦ ਹੋ ਗਿਆ ਤੇ ਹੋਰ ਤੁਹਾਡੇ ਪਸ਼ੂਆਂ ਨੂੰ ਨੁਕਸਾਨ ਤਾਂ ਨਹੀਂ ਆਇਆ ਪਸ਼ੂਆਂ ਨੂੰ ਬਸ ਇੱਕ ਦੋ ਨੂੰ ਮੜ ਮੜਾ ਸੇਕ ਲੱਗਾ ਉਹ ਤਾਂ ਬਚਾਈ ਨਾਰਮਲ ਬਚਾਈ ਹੈ ਜੀ ਅੱਛਾ ਤੇ ਤੇ ਤੁਹਾਨੂੰ ਤੁਹਾਨੂੰ ਪਤਾ ਲੱਗਾ ਤੁਹਾਨੂੰ ਹੀ ਸ਼ਖਮੀ ਹੋ ਜੇ ਤੁਸੀਂ ਹਾਂਜੀ ਮੈਂ ਬਸ ਡੰਗਰ ਖੋਲਦਾਂ ਖਲਦਾਂ ਇਹਨਾਂ ਦੇ ਰਸੇ ਰੋਸੇ ਵੱਢਦੇ ਕਿਤੇ ਸੇਕ ਲੱਗ ਗਿਆ ਪਤਾ ਨਹੀਂ ਕਿੱਥੋਂ ਮੇਰੇ ਨਾਲ ਉਹ ਸੇਕ ਵੱਜ ਗਿਆ ਤੇ ਉਹਦਾ ਪਸ਼ੂਆ ਠੀਕ ਠਾਕ ਹੀ ਸਾਰੇ ਬਸਮਾਨ ਹੀ ਬਹੁਤ ਜ਼ਿਆਦਾ ਸਮਾਨ ਸਾਰਾ ਸਾਰਾ ਇਹ ਇੱਧਰ ਪਿਆ ਸਾਰੇ ਸੜਿਆ ਤੇ ਸਰਕਾਰੋਂ ਕੀ ਮੰਗ ਕਰਨ ਚਾਹੁੰਦੇ ਆ ਸਰਕਾਰ ਬਸ ਜੇ ਕੋਈ ਮਦਦ ਕਰ ਦੇ ਤੇ ਬਹੁਤ ਵਧੀਆ ਗੱਲ ਸਰਕਾਰ ਵੱਲੋਂ